ਨਿੱਕਿਆਂ ਚੋਂ ਨਿੱਕਾ ਜੀ ਤੇ ਵੱਡਿਆਂ ਚੋਂ ਵੱਡਾ ਟਰੈਕਟਰ ਆ, ਇਹ ਹੁੰਦਾ ਜੀ 475। ਇਹਨੇ ਵੱਡਿਆਂ ਵਾਲਾ ਕੰਮ ਵੀ ਫੁੱਲ ਕਰਕੇ ਦਿਖਾਤਾ ਜੀ। 1600-1700 ਟਰਾਲੀ ਤੂੜੀ ਦੀ ਭਰਤੀ ਆ ਤੇ ਜਿਹੜਾ ਡੀਜ਼ਲ ਖਰਚ ਤਾਂ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮਹਿੰਦਰਾ ਤੋਂ ਘੱਟ ਕੋਈ ਨਹੀਂ ਖਾਂਦਾ। ਤੇ ਜਿਹੜੀ ਇਹ ਰਿਪੇਅਰ ਹੈ ਜੀ, ਉਹ ਵੀ ਇਹਨੇ ਕਮਾਲ ਕਰ ਰੱਖੀ ਹੈ। ਜੇ ਆਪਾਂ ਵੈਸੇ ਨੋਰਮਲ ਚਲਾਇਆ ਹੋਵੇ ਟਰੈਕਟਰ, ਫੇਰ ਤਾਂ ਚਲੋ ਆਪਾਂ ਆਖੀਏ ਵੀ 10 ਸਾਲਾਂ 'ਚ ਇਹਨੇ ਕੀ ਹੋਣਾ ਸੀਗਾ ਆਮ ਹਰੇਕ ਟਰੈਕਟਰ ਨੂੰ, ਪਰ ਇਹਨੇ ਆਪਦੇ ਵਿੱਤ ਤੋਂ ਜ਼ਿਆਦਾ ਕੰਮ ਕਰਕੇ ਵੀ ਇਹ ਟਰੈਕਟਰ ਨੇ ਜੀ ਇੱਕ ਜੱਟ ਦਾ, ਕਿਸਾਨ ਦਾ ਸਾਥ ਐਂ ਦਿੱਤਾ ਵੀ ਇਹਨੇ 1 ਰੁਪਈਏ ਦਾ ਕੰਮ ਨਹੀਂ ਮੰਗਿਆ ਅੱਜ ਤਾਈਂ। ਸੋ ਸਾਰੀ ਵੀਡੀਓ ਤੁਸੀਂ ਦੇਖੋ, ਇਹ ਬਾਈ ਦੇ ਮੂੰਹੋਂ ਸੁਣੋ ਇਹ ਗੱਲਬਾਤ ਸਾਰੀ। ਬਾਈ, ਸਵਾਗਤ ਹੈ ਤੁਹਾਡਾ ਆਪਣੇ ਰਿਸਪੈਕਟ ਫਾਰਮਰ ਟੀਵੀ YouTube channel ਤੇ।
ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ।
ਤੇ ਬਾਈ ਜੀ, ਤੁਸੀਂ ਇਹ DI tractor ਨਾਲ ਕਦੋਂ ਤੋਂ ਜੁੜੇ ਆ ਜੀ?
ਅਸੀਂ ਬਾਈ ਜੀ ਇਹ 11 'ਚ ਤਾਂ ਜੀ ਅਸੀਂ ਇਹ ਨਵਾਂ ਕਢਾਇਆ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਵੀ ਸਾਡੇ ਕੋਲੇ ਜੀ ਇੱਕ 265 ਹੁੰਦਾ ਸੀਗਾ DI।
ਠੀਕ ਹੈ ਜੀ।
ਹਾਂਜੀ, ਤੇ
ਉਹਦੇ ਨਾਲ ਵੀ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਸੀ ਉਦੋਂ ਜਦੋਂ DI ਸੀਗਾ ਜੀ?
ਉਦੋਂ ਜੀ ਨਾਲ ਸਾਡੇ ਕੋਲ ਨਾ ਕਲਾਸਕਰ ਸੀਗਾ ਪਹਿਲਾਂ, ਦਾਦੇ ਵੀਰਿਆਂ ਦਾ ਨਵਾਂ ਕਢਾਇਆ ਸੀਗਾ ਜੀ।
ਠੀਕ ਹੈ ਜੀ।
ਉਦੋਂ ਵੀ 35-40 ਕਿੱਲਿਆਂ ਦੀ ਵਾਹੀ ਹੁੰਦੀ ਸੀਗੀ ਜੀ।
ਠੀਕ ਹੈ ਜੀ।
ਉਹ ਫਿਰ ਕਲਾਸਕਰ ਥੋੜ੍ਹਾ ਜਿਹਾ ਜ਼ਿਆਦਾ ਮਾਡਲ ਹੋ ਗਿਆ ਜੀ, ਜਿਵੇਂ ਡਾਊਨ ਕਹਿ ਲਓ ਇੱਕ, ਜਿਵੇਂ ਸੰਦ ਸੁੰਦ ਉਸ ਤਰ੍ਹਾਂ ਦੇ ਆਈ ਗਏ।
ਹਾਂਜੀ ਹਾਂ।
ਫਿਰ ਉਹ ਅਸੀਂ ਵੇਚਤਾ ਸੀ, DI ਰੱਖਿਆ ਹੀ ਰੱਖਿਆ ਨਾਲ।
ਠੀਕ ਹੈ।
ਫਿਰ ਅਸੀਂ ਉਹ ਵਿੱਚ ਦੇ ਕੇ ਜੀ ਤੇ ਆਹ ਕਢਾ ਲਿਆ ਸੀਗਾ ਜੀ ਨਵਾਂ।
ਠੀਕ ਹੈ ਜੀ, 475।
ਇਹ 475 ਜੀ, ਇਹ 11 ਦਾ ਕਢਾਇਆ ਵਾ ਜੀ ਸਾਡਾ।
11, 2011 ਮਾਡਲ ਟਰੈਕਟਰ ਹੈ।
11ਵੇਂ ਮਹੀਨੇ ਦਾ ਜੀ, 2011 ਮਾਡਲ, ਹਾਂਜੀ।
ਠੀਕ ਹੈ, ਤੇ ਬਾਈ ਇਹਦੇ ਤੋਂ ਕਿੰਨਾ ਕੰਮ ਲਿਆ ਤੁਸੀਂ?
ਇਹਦੇ ਤੋਂ ਬਾਈ ਜੀ ਬਹੁਤ ਹਰ ਤਰ੍ਹਾਂ ਦੇ ਕੰਮ ਲਿਆ ਜੀ। ਵਾਹੀ ਦਾ ਤੁਸੀਂ ਕਹਿ ਲਓ ਵੀ ਜਿਵੇਂ 35-40 ਕਿੱਲਿਆਂ ਦੀ ਵਾਹੀ ਆਏ ਸਾਲ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਹੋਰ ਵੀ ਤਰ੍ਹਾਂ ਦੀ ਕੋਈ ਮਤਲਬ ਕਿ ਮਸ਼ੀਨਰੀ, ਜਿਵੇਂ ਮਸ਼ੀਨ ਤੇ ਲਾਇਆ ਜੀ, ਕਰਾਇਆ ਵਾਹਿਆ।
ਅੱਛਾ, ਤੂੜੀ ਵਾਲੀ ਮਸ਼ੀਨ ਤੇ ਵੀ ਚੱਲਦਾ ਰਿਹਾ।
ਤੂੜੀ ਵਾਲੀ ਮਸ਼ੀਨ ਤੇ, ਹਾਂਜੀ।
ਤੂੜੀ ਵਾਲੀ ਮਸ਼ੀਨ ਤੇ ਬਈ ਕਿੰਨੇ ਸਾਲ ਤੁਸੀਂ ਇਹ ਤੇ ਲਾਏ?
4 ਸਾਲ ਲਾਏ ਬਾਈ ਜੀ ਤੂੜੀ ਵਾਲੀ ਮਸ਼ੀਨ ਤੇ।
ਠੀਕ ਹੈ ਜੀ, 4 ਸੀਜ਼ਨ ਇਹਨੇ ਲਾਏ ਤੂੜੀ ਵਾਲੀ ਤੇ। ਬਈ ਕਿੰਨੀ ਕੁ ਇਹਨੂੰ ਰਿਪੇਅਰ ਪਈ ਉਦੋਂ ਜਾਂ ਕਿਵੇਂ ਕੋਈ?
ਰਿਪੇਅਰ ਬਾਈ ਜੀ ਕਿਸੇ ਤਰ੍ਹਾਂ ਦੀ ਕੋਈ ਰਿਪੇਅਰ ਨਹੀਂ ਪਈ।
ਅੱਛਾ।
ਕੋਈ ਇਹਦੇ ਕੋਈ ਸੈਟਿੰਗ ਨਹੀਂ ਕਰਨੀ ਪਈ ਜੀ ਬਸ।
ਬਈ ਕੋਈ ਕਲੱਚ ਪਲੇਟ ਮੰਗੀ ਇਹਨੇ?
ਨਹੀਂ ਜੀ, ਹੁਣ ਪਵਾਈ ਹੈ ਜੀ ਕਲੱਚ ਪਲੇਟ।
ਅੱਛਾ।
ਉਦੋਂ ਨਹੀਂ ਚੱਲਦੇ ਚ ਨਹੀਂ ਮੰਗੀ ਜੀ ਇਹਨੇ।
2011 ਮਾਡਲ ਟਰੈਕਟਰ ਆ, 4 ਸੀਜ਼ਨ ਤੂੜੀ ਵਾਲੀ ਤੇ ਵੀ ਲਾਏ।
ਹਾਂਜੀ ਹਾਂਜੀ।
ਤੇ ਇਹਨੇ ਕਲੱਚ ਪਲੇਟ ਹੁਣ ਪਵਾਈ ਹੈ ਜਾਣੀ?
ਹੁਣ ਪਵਾਈ ਹੈ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਪਵਾਈ ਨੂੰ?
ਹੁਣ ਆ ਪਵਾਈ ਨੂੰ 15-20 ਦਿਨ, 20 ਹਾਂਜੀ।
ਅੱਛਾ, 20 ਕੁ ਦਿਨ ਹੀ ਹੋਏ ਆ। ਠੀਕ ਹੈ ਜੀ, ਜਾਣੀ 9 ਸਾਲ ਟਰੈਕਟਰ ਆ ਤੂੜੀ ਵਾਲੀ ਤੇ ਵੀ ਚੱਲੀ ਗਿਆ ਵਿੱਚ ਦੀ।
ਹਾਂਜੀ।
ਤੇ ਤਾਂ ਵੀ ਕਲੱਚ ਪਲੇਟ ਨੂੰ ਕੋਈ ਪ੍ਰੋਬਲਮ ਨਹੀਂ?
ਹਾਂ, ਨਹੀਂ ਪਵਾਈ। ਹੁਣ ਦੋਨੇ ਪਵਾਤੀਆਂ ਜੀ, ਹੁਣ ਸਾਰਾ ਸੈੱਟ ਹੀ ਪਵਾਇਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਇਹ ਹੋਰ ਇਹਨੂੰ ਕੋਈ ਪ੍ਰੋਬਲਮ ਆਈ ਟਰੈਕਟਰ ਨੂੰ ਜੀ?
ਹੋਰ ਜੀ ਨਹੀਂ, ਕਿਸੇ ਤਰ੍ਹਾਂ ਦੀ ਨਹੀਂ ਕੋਈ, ਬਸ ਬੈਟਰੀ ਦੀ ਆਈ, ਇੱਕ ਤਾਂ ਬੈਟਰੀ ਬਦਲੀ ਹੈ ਜੀ ਵਿੱਚ ਦੀ।
ਹਾਂਜੀ, ਉਹ ਤਾਂ ਚਲੋ ਜੈਨੂਅਨ ਗੱਲ ਹੈ, ਉਹ ਵੀ ਇੱਕ ਹੀ ਹਜੇ ਹਨਾ।
ਜੈਨੂਅਨ ਉਹ ਵੀ ਇੱਕ ਆ, ਦੂਜੀ ਅਮਰਾਉਣ ਦੀ ਰੀਜਨਲ ਚੱਲੀ ਜਾਂਦੀ ਹੈ।
ਹਾਂ, 9 ਸਾਲਾਂ 'ਚ ਇੱਕ ਨਾਲ ਦੀ ਚੱਲ ਗਈ ਤੇ ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ ਬੈਟਰੀ ਧਰੀ ਨੂੰ?
ਇਹਨੂੰ ਤੀਜਾ ਸਾਲ ਆ ਜੀ।
ਠੀਕ ਹੈ ਜੀ।
3 ਸਾਲ ਹੋ ਗਏ ਇਹਨੂੰ ਚੌਥਾ।
DI ਦਾ ਇੱਕ ਇਹ ਬਹੁਤ ਵਧੀਆ ਹਨਾ ਫਾਇਦਾ ਹੈ ਵੀ ਇਹ ਇੰਜਨ ਨੂੰ ਗੇੜਾ ਕਹਿ ਲਓ ਸੌਖਾ ਪੈਂਦਾ ਤੇ ਇਹਦੀ ਸਟਾਰਟਿੰਗ ਵਧੀਆ ਤੇ ਬੈਟਰੀ ਦਾ ਖਰਚਾ ਹੀ ਇਹਦਾ ਘੱਟ ਨਹੀਂ, ਟਰੈਕਟਰ ਆਮ ਤੇ ਤਿੰਨ ਮਸਾਂ ਕੱਢ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਜ ਤੀਕ ਅਸੀਂ ਧੱਕੇ ਨਾਲ ਨਹੀਂ ਸਟਾਰਟ ਕੀਤਾ ਜੀ ਕਿਤੇ।
ਠੀਕ ਹੈ, ਜਿਉਂ ਲੈਂਦਾ।
ਹਾਂ।
ਠੀਕ ਹੈ, ਤੇ ਸੈਲਫ ਦਾ ਵਗੈਰਾ ਦਾ ਕੰਮ ਉਹ ਵੀ ਨਾਲ ਦਾ ਹੀ?
ਸੈਲਫ ਦਾ ਵੀ ਨਹੀਂ ਜੀ, ਨਾਲ ਦੀ ਸੈਲਫ ਹੈ ਜਿਵੇਂ ਵੀ ਹੈ ਨਟ।
ਇੱਕ ਵਾਰੀ ਵੀ ਨਹੀਂ ਖੁੱਲਿਆ?
ਨਾ ਜੀ, ਕਿਸੇ ਵੀ ਤਰ੍ਹਾਂ ਦਾ ਨਾ ਜੀ, ਨਾਲ ਦੀਆਂ ਸੁੱਚਾਂ ਜੀ, ਨਾਲ ਦੀ ਸੈਲਫ ਹੈ, ਨਾਲ ਦੀ ਵਾਇਰਿੰਗ ਹੈ।
ਕੋਈ ਸਾਫ ਸੂਫ ਨਹੀਂ ਕਰਾਇਆ, ਤੂੜੀ ਵਾਲੀ ਤੇ ਚੱਲਦਾ ਰਿਹਾ ਕੁਛ ਨਹੀਂ? ਠੀਕ ਹੈ। ਨਾਲ ਦੀ ਸਾਰੀ ਵਾਇਰਿੰਗ ਤੇ ਨਹੀਂ ਤੂੜੀ ਵਾਲੀ ਤੇ ਬਈ ਇੰਨਾ ਚੱਲਦਾ ਹਨਾ, ਤੇ ਸੈਲਫ ਨੂੰ ਕੋਈ ਪ੍ਰੋਬਲਮ ਨਹੀਂ ਆਈ ਯਾਰ ਹਨਾ, ਕੋਈ ਸਾਫ ਸੂਫ ਕਰਾਉਣ ਦੀ ਲੋੜ ਹੀ ਨਹੀਂ ਪਈ।
ਨਾ ਜੀ, ਕਿਸੇ ਵੀ ਤਰ੍ਹਾਂ ਦੀ ਨਾ ਜੀ, ਨਾ ਜੀ, ਕਿਸੇ ਵੀ ਤਰ੍ਹਾਂ ਦੀ ਕੋਈ।
ਠੀਕ ਹੈ, ਬੜਾ ਵਧੀਆ ਟਿਕਿਆ ਫਿਰਦਾ ਹਨਾ ਬਈ।
ਹਾਂਜੀ ਹਾਂਜੀ।
ਤੇ ਇਹ ਟਾਇਰਾਂ ਦੀ ਜੋੜੀ ਦੂਜੀ ਹੈ?
ਇਹ ਦੂਜੀ ਜੋੜੀ ਹੈ ਜੀ ਟਾਇਰਾਂ ਦੀ।
ਠੀਕ ਹੈ ਜੀ, 13 ਦੇ ਟਾਇਰਾਂ ਚ ਆਉਂਦਾ ਸੀ ਨਾ ਇਹ।
ਹਾਂਜੀ, MRF ਦੇ ਪਹਿਲਾਂ ਨਾਲ ਆਏ ਸੀਗੇ ਜੀ।
ਅੱਛਾ।
ਤੇ MRF ਹੀ ਫੇਰ ਪਵਾਇਆ ਜੀ, MRF ਦੇ ਫੈਨ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਈ ਇਹ ਲੈਫਟ ਵਗੈਰਾ ਦਾ ਕੋਈ ਇਹਨੂੰ ਪ੍ਰੋਬਲਮ ਆਈ?
ਨਹੀਂ, ਹਜੇ ਤੀਕ ਲੈਫਟ ਦੀ ਕੋਈ ਕਿਸੇ ਤਰ੍ਹਾਂ ਦੀ ਨਹੀਂ, ਕਿਸੇ ਵੀ ਤਰ੍ਹਾਂ ਦੀ, ਨਾ ਇੰਜਨ, ਨਾ ਪੰਪ, ਨਾ ਲੈਫਟ ਜੀ, ਨਾ ਕੋਈ, ਨਾ ਜੀ ਡੀਜ਼ਲ ਪੰਪ ਦੇ ਵੀ ਜੋ
ਲੈਫਟ ਨਾ ਇੰਜਨ ਨੂੰ ਕੋਈ ਚਾਬੀ ਨਹੀਂ ਲੱਗੀ ਫਿਰ ਕਿਤੇ? ਅੱਛਾ, ਨਾ ਡੀਜ਼ਲ ਪੰਪ ਨੂੰ ਕੋਈ ਪ੍ਰੋਬਲਮ ਆਈ ਆ? ਠੀਕ ਹੈ। ਤੇ ਬਈ ਰੂਟਾਵੇਟਰ ਵੀ ਤੁਸੀਂ ਫਿਰ ਮਾਰਦੇ?
ਹਾਂਜੀ,
ਇਹ ਆਪਣਾ ਕਣਕਾਂ ਦੇ ਵੇਲੇ ਜਾਂ ਕਿਵੇਂ ਝੋਨੇ ਵਾਲੇ ਸਾਰੇ ਵਾਹਨ 'ਚ ਵੀ ਮਾਰਦੇ?
ਵਰਤਦੇ ਹਾਂ ਹਾਂਜੀ, ਸਾਰਾ ਸਾਲ ਹੀ, ਮਤਲਬ ਕਿ ਜਦੋਂ ਲੋੜ ਵਰਤਦੇ ਹਾਂ, ਸੀਜ਼ਨ ਵੇਲੇ ਵੀ, ਕਣਕਾਂ ਵੇਲੇ ਵੀ, ਬੀਜਣ ਵੇਲੇ ਵੀ ਵਰਤਦੇ ਹਾਂ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਆ ਪਾਣੀ 'ਚ ਵੀ ਵਰਤਦੇ ਹਾਂ ਜੀ, ਕੱਦੂ ਕੁੱਦੂ ਜਿਵੇਂ ਕੋਈ ਪਨੀਰੀ ਵਾਲੇ ਜਾਂ ਕੋਈ ਹੋਰ ਚੀਜ਼ ਵਾਹੁਣੀ।
ਠੀਕ ਹੈ, ਠੀਕ ਹੈ, ਕੱਦੂ ਵੇਲੇ ਵੀ, ਹਾਂ ਠੀਕ ਹੈ। ਜਾਣੀ ਫੁੱਲ ਤੁਸੀਂ ਤੁੰਨਿਆ ਵਾ ਟਰੈਕਟਰ ਹੈ ਜਮਾਂ।
ਹਾਂਜੀ ਹਾਂਜੀ, ਪੂਰਾ ਮਤਲਬ ਕਿ ਹਰੇਕ ਤਰ੍ਹਾਂ ਦਾ ਕੰਮ ਲਿਆ ਜੀ, ਕੋਈ ਇਹੋ ਜਿਹਾ
ਹਾਂ, ਕੋਈ ਸਾਰੇ ਵੱਡੇ ਟਰੈਕਟਰਾਂ ਵਾਲੇ ਸੰਦ ਇਹਦੇ ਮਗਰ ਪਾਏ ਹੋਏ ਆ ਜਿਵੇਂ।
ਹਰੇਕ ਤਰ੍ਹਾਂ ਦੇ ਸੰਦ ਪਏ ਆ ਜੀ। ਉਹ ਜਿਹੜੇ
ਹਾਂ, ਤੂੜੀ ਵਾਲੀ ਮਸ਼ੀਨ KS ਪਾਈ ਸੀ ਤੁਸੀਂ, ਤੇ ਵਧੀਆ ਚੱਲਦਾ ਜੀ ਉਹ ਤੇ ਬਈ।
KS, ਹਾਂਜੀ, ਨਵੀਂ ਮਸ਼ੀਨ ਹੈ, ਵਧੀਆ ਜੀ, 4 ਸਾਲ ਦਾ।
ਤੇ ਕਿੰਨੀ ਆ ਆਹ ਆਪਣਾ ਭਰ ਦਿੰਦਾ ਸੀ ਵੀ ਟਰਾਲੀਆਂ ਦੇ ਇਹਨਾਂ?
ਟਰਾਲੀਆਂ ਡੇਲੀ ਦੀ ਐਵਰੇਜ 25 26, 26 ਟਰਾਲੀਆਂ 25 ਮਤਲਬ ਕਿ ਭਰਦਾ ਰਿਹਾ ਜੀ।
25 26, ਠੀਕ। ਇੱਥੇ ਭਰਦਾ ਰਿਹਾ ਫਿਰ ਤਾਂ ਹਰੇਕ ਦੂਜੇ ਟਰੈਕਟਰਾਂ ਨੂੰ ਭਰਦਾ ਸੀ ਹਨਾ।
ਹਾਂ ਹਾਂਜੀ ਹਾਂਜੀ, ਤੇ 4 ਸਾਲਾਂ 'ਚ ਕਿਤੇ ਕੋਈ ਕਲਿਆਰ ਨਹੀਂ ਆਈ ਸੀਗੀ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਆਈ ਸੀਗੀ ਵੀ ਜਿਵੇਂ ਅੱਜ ਸਾਨੂੰ ਵੀ ਖੇਤੋਂ ਕੋਈ ਵੀ ਅੱਜ ਮੁੜ ਕੇ ਆਉਣਾ ਪਵੇ ਜਾਂ ਕੋਈ ਤੋੜ ਭੱਜ ਤਾਂ ਮਿਸਤਰੀ ਨਹੀਂ ਮੈਂ ਕਰਾਇਆ ਸੀ 4 ਸਾਲਾਂ ਦੇ ਵਿੱਚ, ਕਿਉਂਕਿ ਨਵੀਂ ਮਸ਼ੀਨ ਸੀਗੀ, ਉਹਦੇ ਵੀ ਚੱਕਰ ਇੰਨੇ ਵਧੀਆ ਵੀ ਇਹਦੇ ਨਾਲ ਸਾਨੂੰ ਏਜੰਸੀ ਇਹਨਾਂ ਨੇ ਮਤਲਬ ਕਿ ਪੁਲੀ ਸੈੱਟ ਕਰਕੇ ਦਿੱਤੀ, ਉਹ ਉਸ ਹਿਸਾਬ ਨਾਲ ਕੋਈ ਅਸੀਂ ਜੀ ਉਹ ਮਸ਼ੀਨ ਦਾ ਨਹੀਂ ਕੁਛ ਵੀ ਛੇੜਿਆ, ਨਾ ਉਹਨੇ ਬੈਰਿੰਗ ਭੰਨਿਆ ਜੀ 4 ਸਾਲਾਂ 'ਚ ਕਿਸੇ ਤਰ੍ਹਾਂ ਦਾ, ਤੇ ਨਾ ਕੋਈ ਇਹਨੇ ਦਿੱਕਤ ਆਈ।
ਠੀਕ ਹੈ, ਠੀਕ ਹੈ, ਵਧੀਆ। ਹਾਂ, ਅੱਛਾ, ਹਾਂ, ਠੀਕ ਹੈ, ਚਲੋ ਬੜਾ ਇਹ ਤਾਂ। ਹਾਂਜੀ। ਹਾਂ ਹਾਂ ਬਈ, ਹਾਂ। ਤੇ ਨਾ ਇਹਨੇ ਕੋਈ, ਤੇ ਬੜਾ ਸਿੱਧਾ ਪਿਆ ਲੋਹਾ ਜਾਣੀ ਹੈ।
ਬਹੁਤ ਵਧੀਆ ਸੀਜ਼ਨ ਲੱਗਿਆ ਜੀ, 4 ਸਾਲ ਚਲਾਇਆ ਜੀ, ਬਹੁਤ ਵਧੀਆ।
ਠੀਕ ਹੈ, ਠੀਕ ਹੈ। ਤੇ ਐਵਰੇਜ ਡੀਜ਼ਲ ਦੀ ਕਿੰਨੀ ਕੁ ਸੀ?
ਐਵਰੇਜ ਜੀ ਮਤਲਬ ਕਿ ਵੀ ਜੇ ਸਾਰੀ ਕੱਢ ਕੇ ਤਾਂ 2.5 ਲੀਟਰ ਦੀ ਟਰਾਲੀ ਦੀ ਆਉਂਦੀ ਹੋਊਗੀ, ਕਿਉਂਕਿ ਕਿਤੇ ਕੋਈ ਵੱਧ ਵੀ ਜਾਂਦਾ ਜੀ 200 ਗ੍ਰਾਮ ਕਿਤੇ ਕਈ ਵੀ ਲੰਘ ਗਈ, ਜਿਵੇਂ ਮਗਰੋਂ ਆ ਕੇ ਹਾਂ ਆ ਜਾਂਦਾ, ਤੇ ਮਗਰੋਂ ਆ ਕੇ ਤੇ ਜਿਵੇਂ ਜਮਾਂ ਹੀ ਲੰਘ ਗਈ ਉਹ ਹੋ ਜਾਂਦੇ ਆ, ਸੁੱਕ ਜਾਂਦੇ ਜਿਵੇਂ ਕਹਿ ਲਓ ਨਰਮ ਪੈਂਦੇ, ਫਿਰ ਤਾਂ ਜੀ ਕਈ ਵੀ 2 ਲੀਟਰ ਨਾਲ ਵੀ ਇਹ ਬਾਕੀ
ਅੱਛਾ, ਸੀਜ਼ਨ ਦੀ। ਹਾਂ, ਆ ਦੁਪਹਿਰੇ ਘਟਾ ਜਾਂਦਾ, ਦੁਪਹਿਰੇ ਘਟਾ ਜਾਂਦਾ ਜਿਵੇਂ। ਹਾਂਜੀ, ਹਾਂ ਹਾਂ ਹਾਂ, ਵੀ ਜਾਣੀ ਸਾਰੀ ਜੇ 400 ਟਰਾਲੀ ਤੁਸੀਂ ਸੀਜ਼ਨ ਦੀ ਭਰਦੇ ਸੀ ਤਾਂ ਉਹਦਾ 2.5 ਲੀਟਰ ਦਾ ਐਵਰੇਜ ਪੈਂਦੀ ਸੀ।
ਹਾਂ 2.5 ਦੀ ਮੰਨ ਕੇ ਚੱਲੋ ਜੀ ਟਰਾਲੀ ਮਗਰ ਸਾਰੀ ਐਵਰੇਜ ਟੋਟਲ ਪੈ ਜਾਂਦੀ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, 400 ਟਰਾਲੀ ਨਾ।
ਜੇ 400 ਟਰਾਲੀ ਭਰਦੇ ਸੀ ਤਾਂ 2.5 ਲੀਟਰ ਦੀ ਮੰਨ ਕੇ।
ਹਾਂ ਹਾਂ ਹਾਂ, ਬਹੁਤ ਜਾਇਜ਼ ਐਵਰੇਜ ਪੈਂਦੀ ਸੀ ਬਾਈ ਫਿਰ ਤਾਂ।
ਹਾਂਜੀ ਹਾਂਜੀ
ਤੇ 4 ਸੀਜ਼ਨ ਲਾਏ, ਜਾਣੀ 1600 ਟਰਾਲੀ ਟਰੈਕਟਰ ਭਰ ਚੁੱਕਿਆ।
ਹਾਂਜੀ।
ਤੇ ਆਪਣਾ ਖੇਤੀ ਕਿੰਨੇ ਕਿੱਲਿਆਂ ਦੀ ਤੇ ਚੱਲਦਾ ਇਹ?
ਖੇਤੀ ਜੀ ਕਿਤੇ 35 40 ਕਿੱਲੇ ਵੀ ਹੁੰਦੇ, ਠੇਕੇ ਤੇ ਲੈ ਲਈਦਾ, ਕੁਛ ਆਪਦਾ ਵਾਹਣ ਆ ਜੀ, 50-50 ਕਿੱਲਿਆਂ ਦੀ ਵੀ ਕਰੀ ਹੈ ਜੀ।
ਅੱਛਾ, ਠੀਕ ਹੈ ਜੀ। ਬਾਈ ਇਹ ਕਰਦਾ ਰਿਹਾ। ਤੇ ਹਾਲ ਤੇ ਕਲਟੀਵੇਟਰ ਤੇ ਆਪਣਾ ਤਵੀਆਂ।
ਵਧੀਆ ਹਰੇਕ ਤਰ੍ਹਾਂ ਤਵੀਆਂ ਜੀ, ਕਲਟੀਵੇਟਰ, ਰੂਟਾਵੇਟਰ 11 ਕਲਟੀਵੇਟਰ ਹੈ ਜੀ, 16 ਤਵੀਆਂ ਤੇ ਇਹੀ।
ਹਾਂਜੀ, ਠੀਕ ਹੈ। ਕਿੰਨੇ ਕਿੰਨੇ ਪਾਉਣੇ ਬਈ ਉਹ? ਠੀਕ ਹੈ ਜੀ, ਠੀਕ ਹੈ। ਤੇ ਵਧੀਆ ਸਾਰਾ ਇਹੀ ਵਾਹੁੰਦਾ ਸੀ ਇਕੱਲਾ?
ਹਾਂਜੀ,
ਜਿਹੜਾ ਨਾਲ ਨਿੱਕਾ ਟਰੈਕਟਰ ਰੱਖਿਆ ਸੀ ਉਹ ਤਾਂ ਸੁਹਾਗਾ ਵਗੈਰਾ ਇਹਨੂੰ ਰੱਖਿਆ ਨਾ
ਉਹ ਹਾਂਜੀ, ਉਹ 265 ਜਿਹੜਾ ਉਹ ਸੁਹਾਗੇ ਤੇ ਜਾਂ ਬਜਾਈ ਜੀ, ਜ਼ਿਆਦਾ ਵੈਸੇ ਸੁਹਾਗੇ ਤੇ ਸੀਗਾ ਜਾਂ ਉਹ ਟਰਾਲੀਆਂ ਟਰੂਲੀਆਂ ਤੇ ਰੱਖਿਆ ਹੋਇਆ ਸੀਗਾ, ਤੂੜੀ ਵਾਲੀਆਂ ਟਰਾਲੀਆਂ ਵਾਸਤੇ।
ਜਾਂ? ਠੀਕ ਹੈ, ਠੀਕ ਹੈ। ਬਾਕੀ ਹਾਂ, ਤੂੜੀ ਵਾਲੀਆਂ ਤੇ। ਠੀਕ ਹੈ।
ਬਾਕੀ ਸਾਰਾ ਕੰਮ ਜੋ ਵੀ ਪੈਲੀ ਪੱਟਣੀ, ਲੋਡ ਵਾਲਾ ਕੰਮ ਸਾਰਾ ਨਹਿਰ ਤੇ ਆਪਾਂ ਪੱਖਾ ਹੀ ਆਪਣੇ ਜਿਵੇਂ ਲੈਫਟ ਪੰਪ ਕਹਿ ਲਓ ਪੁਲ ਤੇ, ਉਹਦੇ ਤੇ 8 ਦੇ ਪੱਖਿਆਂ ਦੇ ਜੀ, ਉਹਨਾਂ ਦੇ ਬਹੁਤ ਲਿਆ ਜੀ ਇਹ ਤੋਂ ਕੰਮ ਆਪਾਂ ਲਗਾਤਾਰ ਜੀ 12-12 ਘੰਟੇ, 16-16 ਘੰਟੇ ਵਾਹਣ ਠੇਕੇ ਤੇ ਲੈਂਦੇ ਰਹੇ ਹਾਂ, ਮਤਲਬ ਕਿ ਪਾਈਪ ਲਾਈਨ ਦੀ ਵਾਰੀ ਹੁੰਦੀ ਸੀਗੀ ਜ਼ਿਆਦਾ, ਲਗਾਤਾਰ 24-24 ਘੰਟੇ ਵੀ ਪੀਟਕੋ ਤੇ ਚੱਲਿਆ ਜੀ, ਖੜਾ ਇੱਕ ਥਾਂ।
ਲੋਡ ਵਾਲਾ ਕੰਮ ਸਾਰਾ ਇਹ। ਹਾਂ, ਠੀਕ ਹੈ। ਹਾਂ ਹਾਂ, ਇਹ ਉੱਥੇ ਚੱਲਦਾ ਹਨਾ। ਹਾਂ, ਨਹਿਰ ਤੇ ਚੱਲਦਾ, ਹਾਂ ਹਾਂ। ਠੀਕ ਹੈ ਜੀ। ਹਾਂ, ਖੜਾ ਇੱਕ ਥਾਂ। ਦੋਸਤੋ, ਸਾਡੇ ਨਹਿਰਾਂ ਤੇ ਲੈਫਟ ਪੰਪ ਲੱਗੇ ਹੁੰਦੇ ਆ, ਜੋ ਆਪਣੀਆਂ ਫਰੀਦਕੋਟ ਵਾਲੀਆਂ ਨਹਿਰਾਂ ਇਹ ਵੱਡੀਆਂ, ਉਹ ਉੱਥੇ ਆਪਣਾ ਪਿੰਡ ਰਹਿ ਜਾਂਦਾ ਜੀ। ਤੇ ਉੱਥੇ ਕਾਫੀ ਕਾਫੀ ਟਾਈਮ ਇਹ ਟਰੈਕਟਰ ਖੜਾ ਇੱਕ ਚੱਲੀ ਜਾਂਦਾ, ਜਿਵੇਂ ਕੱਦੂ ਵੇਲੇ ਵਾਰੀ ਲੰਮੀ ਹੋ ਜਾਂਦੀ ਹੈ ਤੇ ਉਦੋਂ 12 12 24 24 ਘੰਟੇ ਵੀ ਚੱਲਦਾ ਰਿਹਾ।
ਹਾਂਜੀ ਹਾਂਜੀ, ਦਿਨ ਪੂਰਾ ਚੱਲਦਾ ਰਿਹਾ।
ਠੀਕ ਹੈ, ਤੇ ਐਵਰੇਜ ਫਿਰ ਬਾਕੀ ਟਰੈਕਟਰਾਂ ਨਾਲੋਂ ਬਹੁਤ ਘੱਟ ਹਨਾ?
ਹਾਂਜੀ, ਐਵਰੇਜ ਜੀ ਸਾਰੇ ਦੂਜੇ ਟਰੈਕਟਰ ਨਾਲੋਂ ਮਤਲਬ ਕਿ ਕਹਿ ਲਓ ਨਾ ਹਰੇਕ ਕਾਸੇ 'ਚ ਹੀ ਘੱਟ ਆ ਜੀ, ਕਿਉਂਕਿ ਵੀ ਆ ਤੋਰੇ ਫੇਰੇ 'ਚ ਵੀ ਘੱਟ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ, ਡੀਜ਼ਲ ਦਾ ਖਰਚਾ ਬਹੁਤ ਘੱਟ।
DI ਵੈਸੇ ਹੀ ਲੋਕ ਸਾਰੇ ਕਹਿੰਦੇ ਆ ਵੀ ਘੱਟ ਖਾਂਦਾ।
ਹਾਂ ਹਾਂ, ਤੇ ਜਾਣੀ ਤੁਸੀਂ DI ਤੋਂ ਪੂਰੇ ਸੈਟੀਸਫਾਈ, ਖੁਸ਼ ਆ ਬਈ?
ਪੂਰੇ ਖੁਸ਼ ਹਾਂ ਜੀ ਅਸੀਂ DI ਤੋਂ, ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਜੀ।
ਠੀਕ ਹੈ।
ਅਸੀਂ ਦੋਵੇਂ DI ਰੱਖੇ ਜੀ, ਨਾਲ ਛੋਟਾ 265 ਵੀ ਰੱਖਿਆ ਤੇ ਉਹਦਾ ਵੀ ਤੇ ਇਹਦਾ ਵੀ ਖਰਚਾ ਸਾਨੂੰ ਦੋਵਾਂ ਦਾ ਘੱਟ ਲੱਗਿਆ।
ਹਾਂ ਹਾਂ, ਠੀਕ ਹੈ। ਹਾਂ ਹਾਂ,
ਤੇ ਜਿਵੇਂ ਲੋਕ ਕਹਿ ਦਿੰਦੇ ਆ ਜੀ DI ਐ ਨਹੀਂ, ਮਤਲਬ ਕਿ ਵੀ ਇਹ ਜਾਂ ਕਹਿ ਦਿੰਦੇ ਵੀ ਕਈ ਦਿੱਕਤਾਂ ਆਉਂਦੀਆਂ, ਕਈ ਖੁਸ਼ ਨਹੀਂ DI ਤੋਂ ਜੀ, ਜਿਵੇਂ ਮਹਿੰਦਰੇ ਦੇ ਕਹਿੰਦੇ ਆ ਵੀ ਇਹ ਪਾਣੀ ਰਲਾਉਂਦਾ ਜਾਂ ਕੋਈ ਕਹਿੰਦਾ ਜੀ ਛੋਰੀ ਕੱਢ ਜਾਂਦਾ, ਸਾਨੂੰ ਨਹੀਂ ਅਜੇ ਤੀਕ ਜੀ ਦਿੱਕਤ ਆਈ।
ਹਾਂਜੀ, ਹਾਂ ਹਾਂ ਹਾਂ, ਹਾਂਜੀ, ਹਾਂ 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 ਹਾਂ। ਤੇ ਉਹ ਦੂਜੇ 265 ਨੇ ਵੀ ਨਹੀਂ ਕੱਢੀ ਛੋਰੀ ਜਮੀ?
ਨਾ ਜੀ, 265 ਤੇ ਵੀ ਅਸੀਂ ਰੱਖਿਆ ਜੀ, ਕਿਸੇ ਤਰ੍ਹਾਂ ਦੀ ਸਾਨੂੰ ਕੋਈ ਉਹਨੇ ਸੋਰੀ ਸਾਰੀ ਕਿਸੇ ਤਰ੍ਹਾਂ ਦੀ ਕੁਛ ਨਹੀਂ ਕਰਾਈ।
ਠੀਕ ਹੈ ਬਈ। ਹਾਂ, ਠੀਕ ਹੈ, ਠੀਕ ਹੈ।
ਹਾਂਜੀ
ਚਲੋ ਵਧੀਆ ਫਿਰ ਤਾਂ ਬਈ, ਸਿੱਧਾ ਵਧੀਆ ਤੁਹਾਡਾ ਕੰਮ ਹਨਾ ਮਹਾਰਾਜ ਨੇ ਕੀਤਾ।
ਹਾਂ, ਨਹੀਂ ਬਹੁਤ ਵਧੀਆ।
ਹਾਂ,
ਜਿਵੇਂ ਆਪਣੇ ਜ਼ਿਮੀਂਦਾਰਾਂ ਨੂੰ, ਜਿਵੇਂ ਆਪਣੇ ਅੱਜ ਜ਼ਿਮੀਂਦਾਰਾਂ ਵਾਸਤੇ ਹੱਕ ਦੇ ਵਿੱਚ ਮੈਨੂੰ ਇਹ ਟਰੈਕਟਰ ਬਹੁਤ ਚੰਗਾ ਲੱਗਿਆ ਜੀ DI, ਵੱਡੇ ਦਾ ਵੱਡਾ ਜੀ।
ਇਹ ਡੀ ਹਾਂ ਵੀ ਨਿੱਕੇ ਦਾ ਨਿੱਕਾ, ਵੱਡੇ ਦਾ ਵੱਡਾ ਕੰਮ ਦੇਈ ਜਾਂਦਾ, ਤੇ 8 ਫੁੱਟਾ ਰੂਟਾਵੇਟਰ ਤੇ ਚੱਲੀ ਜਾਂਦਾ, 9 ਸਾਲ ਹੋ ਗਏ ਹਨਾ, ਤੇ ਕੋਈ ਇਹਨੂੰ।
ਹਾਂਜੀ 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 ਹਾਂਜੀ, ਹਰੇਕ ਤਰ੍ਹਾਂ ਦੀ। ਫਿਰ ਬਾਕੀ ਆਪਣੇ ਪੈਲੀਆਂ ਵੇਖ ਲਓ ਤੁਸੀਂ ਜੀ, ਇੱਧਰ ਆਪਣੀਆਂ ਪੂਰੀਆਂ ਚੰਗੀਆਂ ਡਾਕਰ ਪੈਲੀਆਂ ਮੁਕਤਸਰ ਜ਼ਿਲ੍ਹੇ ਦੇ ਹਲਕੇ ਦੀਆਂ ਝੋਨੇ ਵਾਲੀਆਂ ਪੈਲੀਆਂ ਜੀ, ਕਿਸੇ ਵੀ ਤਰ੍ਹਾਂ ਦੀ ਅੱਜ ਹਾਂ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਜੀ ਕੋਈ।
ਹਾਂ ਹਾਂ, ਡਾਕਰ ਪੈਲੀਆਂ। ਹਾਂ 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 ਬਈ ਹਾਂ, ਸਖਤ ਵਾਹਣ। ਹਾਂ, ਤੇ ਹੋਰ ਬਈ ਇਹਨੇ ਨਾ ਡੀਜ਼ਲ ਪੰਪ ਨੇ ਕੋਈ ਰਿਪੇਅਰ ਨਹੀਂ ਮੰਗੀ, ਕੁਛ ਨਹੀਂ ਕਦੇ?
ਨਾ ਜੀ ਨਾ ਜੀ, ਕਿਸੇ ਵੀ ਤਰ੍ਹਾਂ ਦੀ, ਸਭ ਕੁਝ ਨਾਲ ਦਾ ਜੀ। ਤੁਸੀਂ ਵੇਖ ਲਓ ਜੋ ਵੀ ਕੋਈ ਨਾਟਾ ਬੈਰਿੰਗ ਵੀ ਮੂਹਰਲੇ ਚੱਕਿਆਂ ਵਾਲੇ ਹਜੇ ਤੀਕ ਸਭ ਕੁਝ ਨਾਲ ਦੇ ਜੀ, ਖੋਲ ਕੇ ਕਰੇ ਗਲੀਸ ਕਰਾਈਆਂ ਹੱਬਾਂ ਗਲੀਸ ਕਰੀਆਂ, ਸਭ ਕੁਝ ਨਾਲ ਦਾ ਜੀ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ। ਹਾਂ, ਜਾਣੀ ਇਕੱਲੇ ਕਲੱਚ ਪਲੇਟ ਤੇ ਕਿੰਨੇ ਹਜ਼ਾਰ ਰੁਪਏ ਲੱਗਿਆ ਜੀ? ਉਹੀ ਪਾਈ ਆ ਉਹ ਵੀ ਹੁਣ ਹਨਾ?
ਕਲੱਚ ਪਲੇਟ ਤੇ ਜੀ ਹੁਣ ਸਾਡਾ 12,000 ਰੁਪਏ ਲੱਗ ਗਿਆ ਜੀ ਸਣੇ ਲੇਬਰ ਮਿਸਤਰੀ ਦੀ,
ਬਸ ਕੇਵਲ ਜਿਹੜਾ ਹਾਂ ਵੀ ਰਿਪੇਅਰ ਵਾਲਾ ਖਰਚਾ ਗਿਣੀਏ, ਵੈਸੇ ਤਾਂ ਕਲੱਚ ਪਲੇਟ ਵੀ ਏਡੀ ਗਿਣਨ ਵਾਲੀ ਗੱਲ ਨਹੀਂ ਦੋਸਤੋ ਹਨਾ ਵੀ।
ਕਿਉਂ ਇੰਨੇ ਸਾਲਾਂ ਦੇ ਵਿੱਚ ਵੇਖ ਕੇ ਤਾਂ ਜੀ ਉਹ ਵੀ ਬਣਦੀ ਹੈ, ਕਿਉਂਕਿ ਮੇਨ ਸਾਰੇ ਟਰੈਕਟਰ ਦਾ ਜਿਹੜਾ ਮੇਨ ਪਾਰਟ ਆ ਉਹ ਇੱਕ ਕਲੱਚ ਪਲੇਟ ਹੀ ਹੈ ਜੀ।
ਹਾਂ ਵੀ ਕਲੱਚ ਬਣਦੀ ਆ। ਹਾਂ, ਕਲੱਚ ਪਲੇਟ ਤਾਂ ਉਹ ਵੀ ਤੂੜੀ ਵਾਲੀ ਤੇ ਜਿਹੜਾ ਚੱਲਦਾ ਪਾਉਣੀ ਪਾਉਣੀ ਪੈਂਦੀ ਹਨਾ।
ਹਾਂਜੀ ਹਾਂਜੀ ਹਾਂ, ਬਾਕੀ ਹੋਰ ਵੀ ਆਪਾਂ ਹੁਣ ਇਕੱਲਾ ਤੂੜੀ ਵਾਲੇ ਜਿਵੇਂ ਕਰਚੇ ਵੱਢਦੇ ਆ ਜੀ ਝੋਨੇ ਦੇ, ਹੁਣ 40 ਕਿੱਲਿਆਂ ਦੇ ਝੋਨੇ ਦੇ ਕਰਚੇ ਬਣ ਜਾਂਦੇ ਆ ਅਕਸਰ, ਉਹ ਵੀ ਲੋਡ।
ਹਾਂ ਹਾਂ, ਕਰਚੇ, ਹਾਂ ਕਰਚੇ, ਹਾਂ ਉਹ ਵੀ ਦੋਸਤੋ ਜੇ ਤੁਹਾਨੂੰ ਦੱਸੀਏ ਵੀ ਸਾਡੇ ਮੁਕਤਸਰ 'ਚ ਜਿਹੜੇ ਬੰਦੇ ਬੰਦੇ ਵਰਗਾ ਝੋਨਾ ਕਹਿ ਸਕਦੇ ਹਾਂ ਆਪਾਂ, ਫੂਸਾ ਜਿਹੜਾ ਡੋਗਰ ਝੋਨਾ ਬਹੁਤ ਹਾਈਟ ਕਰਦਾ, ਉਹਦਾ ਕੱਦ ਹੁੰਦਾ, ਬਹੁਤ ਭਾਰਾ ਝੋਨਾ ਹੁੰਦਾ, ਤੇ ਕਰਚਿਆਂ 'ਚ ਵੀ ਟਰੈਕਟਰ ਦਾ ਜਾਣੀ ਤੂੜੀ ਵਾਲੀ ਨਾਲੋਂ ਵੱਧ ਜ਼ੋਰ ਲੱਗਦਾ ਸੀ ਕਹਿੰਦੇ ਹੁੰਦੇ ਆ, ਤੇ ਉੱਥੇ ਵੀ ਇਹ ਸਾਰੇ 40 ਕਿੱਲਿਆਂ ਦੇ ਵੱਲੋਂ ਤੁਸੀਂ ਕਰਚੇ ਵੱਢਦਾ, ਫਿਰ ਉਹਨੂੰ ਹਿਲਾਉਣਾ, ਜਾਣੀ ਫੁੱਲ ਟਰੈਕਟਰ ਤੋਂ ਕੰਮ ਲਿਆ ਹੋਇਆ, ਤੇ ਇਹਨੂੰ ਕੋਈ ਕਦੇ ਪ੍ਰੋਬਲਮ ਨਹੀਂ ਆਈ ਬਾਈ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਕਿੰਨੇ ਘੰਟੇ ਚੱਲ ਗਏ ਇਹ ਇਹਦਾ?
ਇਹ ਬਾਈ ਜੀ ਮੀਟਰ ਤੇ ਤਾਂ ਵੇਖ ਲਓ ਜੀ ਤੁਸੀਂ।
ਹਾਂ, ਨਹੀਂ ਮੀਟਰ ਇਹ ਬਾਈ ਚੱਲਦਾ ਹੀ ਉਦੋਂ ਦਾ।
ਨਹੀਂ ਮੀਟਰ ਵੀਰੇ ਇਹਨਾਂ ਵੇਚਦੀ ਰੁਕਿਆ ਰਿਹਾ ਜੀ, ਕਿਉਂਕਿ ਜਦੋਂ ਆਪਾਂ ਸ਼ੋਸ਼ਾ ਤੂੜੀ ਵੇਲੇ ਲਾਉਂਦੇ ਸੀਗੇ ਨਾ, ਸ਼ੋ ਲਾਈ ਸੀਗੀ ਜੀ, ਉਦੋਂ ਕੋਈ ਤਾਰ ਤੂਰੇ ਦੀ ਕਿਸੇ ਤਰ੍ਹਾਂ ਦੀ ਸਾਥੋਂ ਕਰੈਕ ਹੋ ਗਈ ਤੇ ਬਸ ਟਾਈਮ ਨਹੀਂ ਲੱਗਿਆ ਸੀਜ਼ਨ 'ਚ, ਤੇ ਵਿੱਚ ਦੀ ਖੜਾ ਰਿਹਾ ਜੀ ਮੀਟਰ ਸਾਥੋਂ।
ਅੱਛਾ ਜੀ, ਅੱਛਾ, ਠੀਕ ਹੈ। ਕਿੰਨਾ ਕੁ ਟਾਈਮ ਮੰਨ ਲਓ ਖੜਾ ਰਿਹਾ ਹੋਊਗਾ ਇਹ ਵੀ, ਜਾਣੀ ਇਦੋਂ ਬਾਅਦ ਕੋਈ 1000 ਘੰਟਾ 1500
1000 1500 2000 ਘੰਟਾ ਚੱਲ ਗਿਆ ਜੀ ਵਿੱਚ ਦੀ।
ਇਦੋਂ ਬਾਅਦ?
ਹਾਂ, ਕਿਉਂਕਿ ਅਸੀਂ ਉਵੇਂ ਮੁੜ ਕੇ ਗਾਂ ਬਸ ਟਾਈਮ ਨਹੀਂ ਲੱਗਿਆ ਜੀ, ਚੀਜ਼ ਛੋਟੀ ਜਿਹੀ ਰਿਪੇਅਰ ਸੀਗੀ ਤੇ ਮਿਸਤਰੀ ਕੋਲੇ ਜਾਇਆ ਨਹੀਂ ਗਿਆ ਜੀ ਵਰਕਸ਼ਾਪ ਤੇ।
ਹਾਂ, ਕਾਲੋਂ ਹੀ। ਹਾਂ ਹਾਂ, ਨਾਲੇ ਘਾਲੋਂ ਹੀ ਹੋ ਜਾਂਦੀ ਹੈ, ਆਪਾਂ ਧਿਆਨ ਨਹੀਂ ਦਿੰਦੇ।
ਕਾਲੋਂ ਹੀ ਸੀ ਉਹ ਤਾਰ ਹੀ ਜੀ, ਹਾਂ ਤਾਰ ਹੀ ਟੁੱਟੀ ਸੀਗੀ ਜੀ, ਉਹ ਹੁਣ ਤਾਂ ਪਵਾਈ ਹੈ ਜੀ।
ਹਾਂ, ਜਾਣੀ 5000 ਘੰਟੇ ਨੂੰ ਤਾਂ ਇਹ ਹੋ ਗਿਆ, ਤੇ ਕੋਈ 1500 ਘੰਟਾ ਹੋਰ ਚੱਲਿਆ ਹੋਊਗਾ।
ਹਾਂਜੀ ਚੱਲਿਆ ਜੀ ਆਰਾਮ ਨਾਲ ਹੀ, ਜ਼ਿਆਦਾ ਭਣਾ ਚੱਲ ਗਿਆ ਹੋਵੇ ਜੀ, ਕਿਉਂ ਉਦੋਂ ਬਾਅਦ ਵਾਹਣ ਵੂਣ ਵੀ ਵਾਹੀ ਗਏ ਜੀ, ਪਹਿਲਾਂ ਤੂੜੀ ਵਾਲੇ ਤੇ ਚੱਲੀ ਗਿਆ, ਫਿਰ ਨਾਲ ਦੀ ਨਾਲ ਹੀ ਝੋਨੇ ਦਾ ਸੀਜ਼ਨ ਆ ਗਿਆ, ਮਗਰੇ ਹੀ ਵਾਹਣ ਵਾਹੇ ਕੀਤਾ ਜੀ, ਝੋਨਾ ਝਾਨਾ ਲਾਇਆ, ਸਾਲ ਵਾਂਗੂ ਹੀ ਖੜਾ ਰਿਹਾ ਜੀ।
ਠੀਕ ਹੈ, ਹਾਂ, ਠੀਕ ਹੈ। ਹਾਂ ਹਾਂ ਵੀ ਹਾਂ ਹਾਂ ਹਾਂ, ਵੀ ਸਾਲ ਵਾਂਗੂ ਹੀ ਖੜਾ ਰਿਹਾ ਹੋਊਗਾ। ਠੀਕ ਹੈ, ਚਲੋ ਆਪਾਂ
ਮੰਨ ਕੇ ਚੱਲੋ ਵੀ ਤੁਸੀਂ 2000 1500 ਘੰਟਾ ਹੋਰ ਐਕਸਟਰਾ ਬਾਈ ਦੀ ਲੰਘ ਗਏ।
ਹਾਂ ਚੱਲ 7 ਵੀ ਨਾ 6000 ਹੀ ਘੰਟਾ ਬਹੁਤ ਬਣ ਜਾਂਦਾ।
ਹਾਂਜੀ 6000 ਘੰਟਾ ਜੀ ਤਾਂ ਚੱਲ ਗਿਆ ਜੀ।
ਸੱਤ ਚੱਲਿਆ ਹੋਇਆ ਟਰੈਕਟਰ।
ਹਾਂਜੀ ਹਾਂਜੀ।
ਕਰੋ ਸਟਾਰਟ। ਸਟਾਰਟਿੰਗ ਦੇਖੋ ਤੁਸੀਂ। ਚੱਲ ਬਈ ਮਾਰ ਤੂੰ ਰੂਟਾਵੇਟਰ। ਦੇਖ ਸਕਦੇ ਆ ਤੁਸੀਂ ਟਰੈਕਟਰ ਦੀ ਆਵਾਜ਼। ਇਹ ਦੋਸਤੋ ਸਾਡੇ ਨਾ ਗਿੱਲੇ ਰਹਿੰਦੇ ਆ ਵਾਹਣ, ਆਹ ਤੁਸੀਂ ਦੇਖ ਸਕਦੇ ਆ ਰੂੜੀ ਬਣ ਗਈ ਆ। ਇਹਦੇ 'ਚ ਰੂਟਾਵੇਟਰ ਬਹੁਤ ਜ਼ੋਰ ਲਵਾਉਂਦਾ।